ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਤੇ ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਡੇ ਨਾਲ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ MANDEEP PUNIA ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੇਕਰ ਆਪਾਂ ਖਬਰ ਲਈਏ ਤਾਂ ਪਿਛਲੇ 2-3 ਦਿਨਾਂ ਤੋਂ ਆਪਾਂ ਜਿਸ ਦਿਨ ਤੋਂ ਕਹਿ ਲਈਏ ਵੀ ਲਦਾਖ ਦੇ ਵਿੱਚ ਹਿੰਸਾ ਭੜਕੀ ਹੈ, ਉਸ ਦਿਨ ਤੋਂ ਆਪਾਂ ਇਸ ਮਸਲੇ ਦੇ ਉੱਪਰ ਕਵਰੇਜ ਕਰ ਰਹੇ ਹਾਂ। ਤੁਸੀਂ ਸਾਂਝ ਪਾਉਂਦੇ ਹੋ ਕਿ ਕੀ ਹਰ ਰੋਜ਼ ਅਪਡੇਟਸ ਰਹਿੰਦੀਆਂ ਨੇ, ਤੇ ਹੁਣ ਕੱਲ ਤੁਸੀਂ ਸਾਂਝ ਪਾਈ ਸੀ ਕਿ ਉਹ ਜਿਹੜੇ Sonam Wangchuck ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਤੇ ਅੱਜ ਲਦਾਖ ਦੇ ਡੀਜੀਪੀ ਨੇ ਜੋ ਕਿਹਾ ਉਹ ਹੈਰਾਨ ਵੀ ਕਰਦਾ ਹੈ ਤੇ ਉਹ ਇੱਕ ਵਾਰ ਇਸ ਗੱਲ ਤੇ ਵੀ ਕਹਿ ਲਈਏ ਲੋਕਾਂ ਦਾ ਕੰਨ ਧਰਾਉਣ ਵਾਲਾ ਕੰਮ ਕਰਦਾ ਵੀ ਭਾਈ ਜੇਕਰ ਤੁਸੀਂ ਆਪਣੇ ਲੋਕਾਂ ਦੀ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਡੇ ਨਾਲ ਆਹੀ ਕੁਝ ਹੋਣਾ ਹੈ। ਆਪਾਂ ਲੰਬੇ ਸਮੇਂ ਤੋਂ ਇਹੀ ਕੁਝ ਦੇਖਦੇ ਆਏ ਹਾਂ, ਹਰ ਰੋਜ਼ ਤੁਸੀਂ ਵੀ ਚਾਨਣਾ ਪਾਉਂਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਿਤਕਰੇ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹੁਣ ਲਦਾਖ ਦਾ ਡੀਜੀਪੀ ਜਦੋਂ ਵਾਂਗਚੁਕ ਦੇ ਮਾਮਲੇ 'ਚ ਕਹਿੰਦਾ ਹੈ ਕਿ ਪਾਕਿਸਤਾਨ ਦੇ ਨਾਲ ਕਨੈਕਸ਼ਨ ਇਸਟੈਬਲਿਸ਼ ਹੋਏ ਨੇ, ਕੀ ਇੰਨੀ ਛੇਤੀ ਇਨਵੈਸਟੀਗੇਸ਼ਨ ਕਰ ਲਈ ਗਈ Sonam Wangchuck ਦੇ ਬਾਰੇ ਦੇ ਵਿੱਚ? ਕਹਿੰਦੇ ਜਸੂਸੀ ਦੇ ਦਾਅਵੇ ਨੇ, ਜਸੂਸ ਦੇ ਨਾਲ ਸੰਪਰਕ ਦੇ ਦਾਅਵੇ ਨੇ, ਤੇ ਉਧਰੋਂ ਕਹਿੰਦੇ ਨੇ ਵੀ ਸਾਨੂੰ ਤਾਂ ਫਾਇਰਿੰਗ ਸੈਲਫ ਡਿਫੈਂਸ 'ਚ ਕਰਨੀ ਪੈ ਗਈ, ਨਹੀਂ ਤਾਂ ਸਾਰਾ ਲੇਹ ਜਲਾ ਦੇਣਾ ਸੀ ਇਹਨਾਂ ਨੇ। ਇੱਕ ਹੋਰ ਪੁਸ਼ਟੀ ਜ਼ਰੂਰ ਕਰਿਓ, ਵਾਂਗਚੁਕ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਨੇਪਾਲ ਦੀ ਉਦਾਹਰਨ ਦੇ ਕੇ ਉਹ ਇੱਥੋਂ ਦੇ ਜ਼ੈਨਜ਼ੀ ਨੂੰ ਕਹਿ ਰਹੇ ਨੇ ਕਿ ਭਾਈ ਤੁਸੀਂ ਵੀ ਇਹੋ ਜਿਹੇ ਰੋਹ ਦੇ ਵਿੱਚ ਆਓ, ਤੇ ਉਹ ਕਿੰਨੀ ਕੁ ਸੱਚੀ ਹੈ ਜਾਂ AI generated ਹੈ ਜਾਂ ਉਹਨੂੰ ਕਿਵੇਂ ਲਿਆ ਜਾਵੇ, ਉਹਨੂੰ ਮੈਨੀਪੂਲੇਟ ਕਰਕੇ ਪੇਸ਼ ਕੀਤਾ ਜਾ ਰਿਹਾ ਵੀ ਆਪਣੇ ਦੇਸ਼ ਦੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਵਾਂਗਚੁਕ। ਕਰਿਓ ਜਰਾ ਸ਼ੁਰੂ ਇੱਥੋਂ ਵੀ ਪਾਕਿਸਤਾਨ ਦੇ ਨਾਲ ਕਨੈਕਸ਼ਨ ਜਿਹੜੇ ਇਸਟੈਬਲਿਸ਼ ਕਰਨ ਦੀ ਗੱਲ ਆਖੀ ਹੈ।
ਦੇਖੋ, Sonam Wangchuck ਤੇ ਕੱਲ NSA ਲਗਾ ਦਿੱਤਾ ਗਿਆ ਹੈਗਾ, ਜਿਹੜਾ ਅੰਮ੍ਰਿਤਪਾਲ ਸਿੰਘ ਹੋਣਾ ਤੇ ਲਗਾ ਰੱਖਿਆ ਗਾ ਕਾਨੂੰਨ, ਰਾਸ਼ਟਰੀ ਸੁਰੱਖਿਆ ਕਾਨੂੰਨ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਹੀ ਲਾ ਦਿੱਤਾ ਗਿਆ ਹੈਗਾ। ਤੇ ਉਹਨਾਂ ਨੂੰ ਵੀ ਆਪਣੇ ਸੂਬੇ ਤੋਂ ਦੂਰ ਰਾਜਸਥਾਨ ਦੀ ਜੋਧਪੁਰ ਜੇਲ੍ਹ 'ਚ ਸ਼ਿਫਟ ਕੀਤਾ ਗਿਆ। ਜਿਵੇਂ ਅੰਮ੍ਰਿਤਪਾਲ ਨੂੰ ਸ਼ਿਫਟ ਕੀਤਾ ਗਿਆ ਸੀ ਅਸਮ ਦੇ ਵਿੱਚ ਡਿਬਰੂਗੜ੍ਹ, ਐਵੇਂ ਹੀ Sonam Wangchuck ਨੂੰ ਵੀ ਲੈ ਕੇ ਇਹ ਰਾਜਸਥਾਨ ਗਏ ਨੇ, ਜੋਧਪੁਰ ਜੇਲ੍ਹ 'ਚ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਦੇਖੋ, ਇੱਕ ਪੂਰਾ ਨੈਰੇਟਿਵ ਤਾਂ ਬਣਾਇਆ ਜਾ ਰਿਹਾ। ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਸ਼ੇਅਰ ਕਰਕੇ ਰਾਈਟ ਵਿੰਗ ਦੇ ਜਿੰਨੇ ਵੀ ਟਵਿੱਟਰ ਅਕਾਊਂਟ ਨੇ ਜਿਹੜਾ ਕਿ ਸਰਕਾਰ ਦੀ ਨੈਰੇਟਿਵ ਨੂੰ ਪੁਸ਼ ਕਰਦੇ ਨੇ ਸਰਕਾਰ ਦੇ, ਉਹ ਸਾਰੇ ਇਹ ਕਹਿ ਰਹੇ ਹੈਗੇ ਆ ਕਿ ਇਹ Sonam Wangchuck ਤਾਂ ਨੇਪਾਲ ਦੇ ਅੰਦਰ ਜਿਹੜਾ ਜੈਨਜੀਜ਼ ਨੇ ਕੀਤਾ ਉਹ ਹੀ ਸਾਰਾ ਕੁਝ ਇੰਡੀਆ ਦੇ ਵਿੱਚ ਕਰਾਉਣਾ ਚਾਹੁੰਦਾ ਸੀਗਾ ਤੇ ਇਸ ਕਰਕੇ ਇਹਨੇ ਭੜਕਾਇਆ। ਇਹ ਵੀ ਆਰੋਪ ਉਹਨਾਂ ਤੇ ਲੱਗ ਰਹੇ ਨੇ।
ਤੇ ਦੂਜੀ ਗੱਲ ਇਹ ਵੀ ਕਿ ਉਹਨਾਂ ਦੀ ਐਨਜੀਓ ਨੂੰ ਵੀ ਘੇਰਿਆ ਜਾ ਰਿਹਾ ਗਾ। ਪੁਲਿਸ ਤਾਂ ਉਹ ਤੋਂ ਗਾਂਹ ਲੰਘੀ, ਪੁਲਿਸ ਤਾਂ ਕਹਿੰਦੀ ਕਿ ਉਹਦੇ ਤਾਂ ਪਾਕਿਸਤਾਨ ਨਾਲ ਲਿੰਕ ਸੀਗੇ। ਆਪਾਂ ਦੇਖ ਰਹੇ ਹਾਂ ਜੋ ਵੀ ਕੋਈ ਵੀ ਆਵਾਜ਼ ਚੁੱਕਦਾ ਗਾ, ਉਹਦੇ ਵਿਦੇਸ਼ਾਂ ਨਾਲ ਲਿੰਕ ਤਾਂ ਐ ਐਸਟੈਬਲਿਸ਼ ਕਰ ਦਿੰਦੇ ਨੇ, ਪਤਾ ਨਹੀਂ ਜਿਵੇਂ ਪਾਕਿਸਤਾਨ ਆ ਕੇ ਉਹਨਾਂ ਨੂੰ ਕਹਿ ਰਿਹਾ ਹੋਵੇ ਕਿ ਅੰਦੋਲਨ ਕਰ, ਜਦ ਕਿ ਉਹਨਾਂ ਦਾ ਅੰਦੋਲਨ ਆਪਾਂ ਨੂੰ ਪਤਾ ਹੈ ਕਿ ਸਟੇਟਹੁੱਡ ਦਾ ਅੰਦੋਲਨ ਹੈ। ਅਤੇ Sonam Wangchuck ਤਾਂ ਇੱਕ ਟਾਈਮ ਤੱਕ ਬੀਜੇਪੀ ਦੀ ਲਾਈਨ ਵੀ ਟੋ ਕਰਦੇ ਰਹੇ ਹੈਗੇ ਆ, ਉਹ ਤਾਂ ਬਾਅਦ 'ਚ ਅੱਡ ਹੋਏ ਨੇ। ਤਾਂ ਇਹ ਮੈਨੂੰ ਇੱਕ ਗੱਲ ਲੱਗਦੀ ਹੈਗੀ ਆ। ਤੇ ਦੂਜੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਹੈਗੀ ਆ ਕਿ ਜਿਹੜਾ ਗ੍ਰਹਿ ਮੰਤਰਾਲਾ ਹੈ ਉਹਨੇ ਦੋ ਚੀਜ਼ਾਂ ਫੜੀਆਂ ਹੋਈਆਂ ਨੇ। ਗ੍ਰਹਿ ਮੰਤਰਾਲੇ ਨੇ ਆਪਣੇ ਪ੍ਰੈਸ ਨੋਟ 'ਚ ਵੀ ਲਿਖਿਆ ਸੀਗਾ ਕਿ Sonam Wangchuck ਇੱਕ ਤਾਂ ਅਰਬ ਸਪਰਿੰਗ ਦਾ ਉਦਾਹਰਣ ਦੇ ਰਹੇ ਸੀਗੇ, ਦੂਜਾ ਉਹ ਨੇਪਾਲ ਦੇ ਜੈਨਜੀਜ਼ ਦਾ ਉਦਾਹਰਣ ਦੇ ਰਹੇ ਸੀਗੇ ਤੇ ਉਹਨਾਂ ਨੇ ਵਾਇਲੈਂਸ ਭੜਕਾਇਆ। ਪਰ ਸੱਚਾਈ ਇਹ ਹੈ ਕਿ ਜਿਹੜਾ ਉੱਥੇ ਵਾਇਲੈਂਸ ਵੀ ਹੋਇਆਗਾ, ਉਹਦਾ ਜਿਹੜਾ Sonam Wangchuck ਹੋਰੀ ਜੋ ਅੰਦੋਲਨ ਕਰ ਰਹੇ ਸੀ ਉਹਦੇ ਨਾਲ ਕੋਈ ਜ਼ਿਆਦਾ ਲੈਣਾ ਦੇਣਾ ਹੈ ਨਹੀਂ। ਠੀਕ ਹੈ ਕਿ ਉੱਥੋਂ ਦੇ ਨੌਜਵਾਨਾਂ ਨੂੰ ਗੁੱਸਾ ਚੜਿਆ, ਉਹਨਾਂ ਨੇ ਦੇਖਿਆ ਕਿ ਸਾਡੇ ਸੂਬੇ ਦੇ ਜਿਹੜੇ ਵੱਡੇ ਆਗੂ ਨੇ ਉਹ ਵਿਚਾਰੇ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ, ਉਹਨਾਂ ਨੇ ਗੁੱਸੇ 'ਚ ਆ ਕੇ ਬੀਜੇਪੀ ਦਾ ਦਫ਼ਤਰ ਸਾੜਤਾ। ਪਰ ਕੀ ਬੀਜੇਪੀ ਦੇ ਦਫ਼ਤਰ ਨੂੰ ਸਾੜਨ ਦੀ ਸਜ਼ਾ ਉਹਨਾਂ ਨੂੰ ਗੋਲੀ ਮਾਰਨਾ ਹੈਗੀ ਆ? ਇਹ ਵੀ ਵੱਡਾ ਸਵਾਲ ਹੈ। ਹੁਣ ਡੀਜੀਪੀ ਆਪਣੇ ਆਪ ਨੂੰ ਬਚਾਉਣ ਵਾਸਤੇ ਕਹਿ ਰਹੇ ਨੇ ਕਿ ਅਸੀਂ ਤਾਂ ਗੋਲੀਆਂ ਤਾਂ ਵਰਾਤੀਆਂ ਨੌਜਵਾਨਾਂ ਤੇ, ਨਹੀਂ ਤਾਂ ਉਹ ਸਾਰੇ ਲੱਦਾਖ ਨੂੰ ਸਾੜ ਦਿੰਦੇ। ਉਹ ਤਾਂ ਆਪਾਂ ਵੀ ਦੇਖ ਰਹੇ ਸੀਗੇ ਉਸ ਵੀਡੀਓ 'ਚ, ਉਹ ਪੂਰੇ ਲੱਦਾਖ ਨੂੰ ਸਾੜਨ ਵਾਸਤੇ ਨਹੀਂ ਨਿਕਲੇ ਸੀਗੇ, ਉਹਨਾਂ ਦਾ ਗੁੱਸਾ ਸੀਗਾ ਬੀਜੇਪੀ ਪ੍ਰਤੀ। ਬੀਜੇਪੀ ਦੇ ਦਫ਼ਤਰ 'ਚ ਦੋ ਝੰਡੇ ਝੂਲ ਰਹੇ ਸੀਗੇ, ਇੱਕ ਭਾਰਤ ਦਾ ਅਤੇ ਇੱਕ ਬੀਜੇਪੀ ਦਾ। ਉਹਨਾਂ ਨੇ ਜਿਹੜੇ ਪ੍ਰੋਟੈਸਟਰ ਸੀ ਉਹਨਾਂ ਨੇ ਬੀਜੇਪੀ ਦਾ ਝੰਡਾ ਉਤਾਰ ਕੇ ਉਹਨੂੰ ਜਲਾਇਆ, ਠੀਕ ਹੈ। ਤਾਂ ਮਤਲਬ ਉਹ ਬਹੁਤ ਕੌਨਸ਼ੀਅਸਲੀ ਡਿਸੀਜਨ ਸੀ, ਉਹ ਕੋਈ ਭੀੜ ਐਨਾਰਕੀ ਫੈਲਾਉਣ ਵਾਸਤੇ ਨਹੀਂ ਨਿਕਲੀ ਸੀਗੀ। ਤੇ ਉਹਨਾਂ ਨੇ ਐਲਾਨ ਕਰਕੇ ਕਿਹਾ ਸੀਗਾ ਕਿ ਜੇ ਬੀਜੇਪੀ ਵਾਲੇ ਸਾਡੇ ਅੰਦੋਲਨਕਾਰੀਆਂ ਦੀ ਆਵਾਜ਼ ਨਹੀਂ ਸੁਣਦੇ ਤਾਂ ਫਿਰ ਅਸੀਂ ਬੀਜੇਪੀ ਦਾ ਦਫ਼ਤਰ ਸਾੜਾਂਗੇ। ਤਾਂ ਇਹ ਮੈਨੂੰ ਲੱਗਦਾ ਵਾ ਕਿ ਇਹ ਖਾਸਾ ਖਾਸਾ ਦਿੱਕਤ ਭਰਾ ਹੈਗਾ ਕਿ ਇੰਡੀਆ ਦੇ ਵਿੱਚ ਜੋ ਵੀ ਅੰਦੋਲਨ ਕਰਦਾ ਉਹਨੂੰ ਸਿੱਧਾ ਉਹ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਜੋੜ ਦਿੰਦੇ ਨੇ, ਰਾਸ਼ਟਰ ਧਰੋਹੀ ਬਣਾ ਦਿੰਦੇ ਨੇ, ਦੇਸ਼ ਧਰੋਹੀ, ਅਤੇ ਉਹਦੇ ਖਿਲਾਫ ਨੈਰੇਟਿਵ ਬਣਾਉਣ ਲੱਗ ਜਾਂਦੇ ਨੇ। ਇਹ Sonam Wangchuck ਨੂੰ ਹੁਣ ਇਹਨਾਂ ਨੇ ਪੂਰਾ ਆਪਾਂ ਕਹਿ ਲਈਏ ਕਿ ਦੇਸ਼ ਧਰੋਹੀ ਬਣਾ ਦਿੱਤਾ ਹੈਗਾ। Sonam Wangchuck ਉਹੀ ਹੈਗਾ ਜਿਹਦਾ 3 ਇਡੀਅਟ ਫਿਲਮ ਦੇ ਵਿੱਚ ਆਮਿਰ ਖਾਨ ਨੇ ਕਿਰਦਾਰ ਕੀਤਾ ਸੀਗਾ। ਉਹ ਆਪਣਾ ਉੱਥੇ ਬੱਚਿਆਂ ਨੂੰ ਪੜ੍ਹਾਉਂਦੇ ਵੀ ਨੇ, ਉੱਥੋਂ ਕਲਾਈਮੇਟ ਚੇਂਜ ਤੇ ਵੀ ਕੰਮ ਕਰਦੇ ਨੇ, ਹਿਮਾਲਿਆਸ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈਗਾ ਉਹਦੇ ਤੇ ਵੀ ਗੱਲ ਕਰਦੇ ਨੇ, ਤੇ ਆਪਣੇ ਜ਼ਮੀਨ ਵਾਸਤੇ, ਆਪਣੇ ਸਟੇਟਹੁੱਡ ਵਾਸਤੇ ਵੀ ਉੱਥੇ ਲੜਾਈ ਲੜ ਰਹੇ ਨੇ। ਖੈਰ, ਇਹ ਤਾਂ ਬੀਜੇਪੀ ਹੈ, ਬੀਜੇਪੀ ਦੇ ਖਿਲਾਫ ਕੋਈ ਵੀ ਕੁਝ ਵੀ ਬੋਲ ਦੋ, ਉਹਨੂੰ ਸਿੱਧਾ ਹੀ ਉਹ ਦੇਸ਼ ਧਰੋਹੀ ਬਣਾਉਣ ਤੱਕ ਹੀ ਜਾਂਦੇ ਨੇ।
ਜੀ ਜੀ ਜੀ, ਇਹ ਤਾਂ ਹੈ। ਸੋ ਅਗਲੀ ਜੇਕਰ ਗੱਲ ਕਰੀਏ ਤਾਂ ਉਧਰ ਪਾਕਿਸਤਾਨ ਦੇ ਪੀਐਮ ਸੰਯੁਕਤ ਰਾਸ਼ਟਰ ਮਹਾਸਭਾ ਦੇ ਵਿੱਚ ਬੋਲਦਿਆਂ ਕਹਿੰਦੇ ਨੇ ਕਿ ਅਸੀਂ ਤਾਂ ਭਾਰਤ ਦੇ 7 ਵਿਮਾਨ ਸਿੱਟ ਲਏ ਨੇ, ਇਹ ਦਾਅਵਾ ਹੈ ਉਹਨਾਂ ਦਾ। ਤੇ ਭਾਰਤ ਦਾ ਇਸ ਦੇ ਮੋੜਵੇਂ ਰੂਪ 'ਚ ਕੀ ਜਵਾਬ ਹੈ ਜੀ ਉਹਨਾਂ ਨੂੰ?
ਦੇਖੋ, ਕੱਲ 26 ਸਤੰਬਰ ਨੂੰ 80ਵੀਂ ਸੰਯੁਕਤ ਰਾਸ਼ਟਰ ਮਹਾਸਭਾ ਸੀ UNGA, ਉਹਦੇ 'ਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਦਾਅਵਾ ਕੀਤਾ ਕਿ ਅਸੀਂ ਜਿਹੜੇ 7 ਫਾਈਟਰ ਜੈਟ ਸੀਗੇ ਉਹ ਇੰਡੀਆ ਦੇ ਸਿੱਟ ਲਏ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਬੈਰਸਨ ਘਾਟੀ 'ਚ ਪਹਿਲਗਾਮ ਦੇ ਵਿੱਚ ਜਿਹੜੇ 26 ਨਾਗਰਿਕ ਮਾਰੇ ਗਏ, ਉਸ ਕਰਕੇ ਦੋਵਾਂ ਹੀ ਮੁਲਕਾਂ 'ਚ ਖਾਸਾ ਟਕਰਾਹਟ ਹੋ ਗਈ ਸੀ ਤੇ ਭਾਰਤ ਨੇ ਅਕਾਰਨ ਆਕਰਾਮਕਤਾ ਤੇ ਅਹੰਕਾਰ ਦਿਖਾਇਆ, ਉਹਦੀ ਫਿਰ ਉਹਨਾਂ ਨੇ ਨਿੰਦਾ ਕੀਤੀ, ਇਹ ਗੱਲ ਕਹੀ ਗਈ। ਤੇ ਇੱਕ ਹੋਰ ਖਬਰ ਵਾਇਰਲ ਹੋ ਰਹੀ ਹੈ, ਜਿਹੜਾ ਡੋਨਾਲਡ ਟਰੰਪ ਨਾਲ ਆਪਾਂ ਨੂੰ ਪਤਾ ਹੈ ਕਿ ਜਿਹੜੇ ਉੱਥੋਂ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਵੀ ਇੱਕ ਫੋਟੋ ਵਾਇਰਲ ਹੋ ਰਹੀ ਹੈ। ਉਹਨਾਂ ਦੇ ਡੋਨਾਲਡ ਟਰੰਪ ਦੇ ਉਸ ਤੇ ਵੀ ਉਹ ਫਾਈਟਰ ਜੈਟ ਛਪਿਆ ਹੋਇਆ ਹੈਗਾ, ਉਹ ਸਾਰਾ ਵੀ ਕਿ ਉਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਗੱਲ ਚੱਲ ਰਹੀ ਹੈ। ਇਹ ਵੀ ਗੱਲ ਚੱਲ ਰਹੀ ਹੈ ਕਿ ਹਾਲਾਂਕਿ ਜਿਹੜੀ ਪੈਟਲ ਗਹਿਲੋਤ ਹੈਗੇ ਇੰਡੀਆ ਵੱਲੋਂ ਜਿਹੜੀ ਰਿਪਰੈਜ਼ੈਂਟੇਟਿਵ ਸੀ, ਪੈਟਲ ਗਹਿਲੋਤ ਨੇ ਕਿਹਾ ਕਿ ਇਹ ਬੇਤੁਕੀ ਨੌਟੰਕੀ ਹੈ ਤੇ ਆਤੰਕਵਾਦ ਨੂੰ ਇਹ ਮਹਿਮਾ ਮੰਡਿਤ ਕਰਦੇ ਨੇ, ਇਹ ਇਹਨਾਂ ਦੀ ਵਿਦੇਸ਼ ਨੀਤੀ ਦਾ ਕੇਂਦਰ ਆਤੰਕਵਾਦ ਹੈ ਤੇ ਇਹ ਨੌਟੰਕੀ ਤੇ ਝੂਠ ਹੈ, ਸਾਡੇ ਕੋਈ ਫਾਈਟਰ ਜੈਟ ਨਹੀਂ ਡਿੱਗੇ।
ਜੀ ਜੀ
ਅਸੀਂ ਇਹਨਾਂ ਦੀ ਜਿਹੜੀਆਂ ਜਲੀਆਂ ਹੋਈਆਂ ਏਅਰ ਸਟ੍ਰਿਪਸ ਨੂੰ ਕਹਿੰਦੇ ਆ ਕਿ ਜੇ ਉਹਨੂੰ ਇਹ ਜਿੱਤ ਮੰਨਦੇ ਨੇ ਤਾਂ ਫਿਰ ਇਹਨਾਂ ਦੀ ਜਿੱਤ ਹੋਈ ਹੈ।
ਹੂੰ
ਤੇ ਮਤਲਬ ਇੰਡੀਆ ਨੇ ਕਿਹਾ ਕਿ ਅਸੀਂ ਇਹਨਾਂ ਦੀ ਏਅਰ ਸਟ੍ਰਿਪਸ ਨੂੰ ਵੱਡਾ ਨੁਕਸਾਨ ਪਹੁੰਚਾਇਆ।
ਜੀ
ਯਾਨੀ ਕਿ ਦੇਖੋ, ਆਪਰੇਸ਼ਨ ਸਿੰਦੂਰ ਹੈ ਉਹ ਲਗਾਤਾਰ ਕੰਟੀਨਿਊ ਹੁੰਦਾ ਜਾ ਰਿਹਾ ਹੈਗਾ। ਆਪਣੇ ਕ੍ਰਿਕਟ 'ਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ, UN 'ਚ ਮੀਟਿੰਗ ਕਿਸੇ ਹੋਰ ਚੀਜ਼ ਵਾਸਤੇ ਸੀਗੀ, ਪਰ ਉੱਥੇ ਵੀ ਪਾਕਿਸਤਾਨ ਅਤੇ ਇੰਡੀਆ ਉਸੇ ਚੀਜ਼ ਤੋਂ ਤਕਰਾਰ ਕਰਦੇ ਦਿਖਾਈ ਦਿੱਤੇ।
ਜੀ
ਇਹ ਬੜਾ ਅਜੀਬ ਹੈ, ਮਤਲਬ ਪਤਾ ਨਹੀਂ ਕਿੱਥੇ ਰੁਕੂਗਾ। ਲੇਕਿਨ ਅਜੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਜਿਹੜਾ ਪਹਿਲਗਾਮ ਦੇ ਵਿੱਚ ਘਾਟੀ 'ਚ ਜਿਹੜੇ ਮਾਰੇ ਗਏ ਸੀਗੇ 26 ਜਾਣੇ, ਉਹਨਾਂ ਦੇ ਜਿਹੜੇ ਦੋਸ਼ੀ ਫੜੇ ਗਏ ਜਾਂ ਨਹੀਂ ਫੜੇ ਗਏ, ਉਹ ਕਿੱਥੇ ਹੈਗੇ ਆ, ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹ ਦੋਵੇਂ ਮੁਲਕ ਮਤਲਬ ਐ ਜਮਾ ਪੇਸ਼ ਕਰ ਰਹੇ ਨੇ ਇੰਟਰਨੈਸ਼ਨਲ ਲੈਵਲ ਤੇ ਕਿ ਮੈਂ ਜਿੱਤਿਆ, ਮੈਂ ਜਿੱਤਿਆ, ਪਤਾ ਨਹੀਂ ਕਿਹੜਾ ਜਿੱਤਿਆ, ਕਿਹੜਾ ਹਾਰਿਆ। ਖੈਰ, ਇਹ ਬੜਾ ਅਜੀਬ ਲੱਗਿਆ, ਮੈਂ ਤਾਂ ਕੱਲ ਦੇਖ ਰਿਹਾ ਸੀਗਾ।
ਜੀ ਜੀ। ਸੋ ਜੇਕਰ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਬਰੇਲੀ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ, ਤੌਕੀਰ ਰਜ਼ਾ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੋਗੀ ਜਿਹੜੀ ਟਿੱਪਣੀ ਕਰਦਾ ਹੈ ਉਹ ਬੜਾ ਕੁਝ ਕਹਿੰਦੀ ਹੈ। ਉਹ ਸਿੱਧਾ ਹੀ ਕਹਿੰਦਾ ਕਿ ਮੌਲਾਨਾ ਭੁੱਲ ਗਿਆ ਕਿ ਸ਼ਾਸਨ ਕਿਸ ਦਾ ਹੈ। ਕਹਿੰਦੇ ਵੀ ਇਦਾਂ ਦਾ ਸਬਕ ਸਿਖਾਵਾਂਗੇ ਵੀ ਇਹਨਾਂ ਦੀਆਂ ਪੀੜ੍ਹੀਆਂ ਦੰਗਾ ਕਰਨਾ ਭੁੱਲ ਜਾਣਗੀਆਂ। ਪਹਿਲਾਂ ਤਾਂ ਇਹ ਟਿੱਪਣੀ ਜਿਹੜੀ ਹੈ ਇੱਕ ਸੀਐਮ ਦੀ, ਉਹੀ ਹੀ ਉਸ ਦੀ ਮਾਨਸਿਕਤਾ ਨੂੰ ਦਰਸਾਉਂਦੀ ਹੈ, ਉਹ ਕਿਹੜੀ ਲਾਈਨ ਨੂੰ ਟੋਹ ਕਰਦਾ ਹੈ ਇਸ ਚੀਜ਼ ਨੂੰ ਦਰਸਾਉਂਦੀ ਹੈ। ਪਾਇਓ ਚਾਨਣਾ, ਇਹ ਸਾਰਾ ਘਟਨਾਕ੍ਰਮ ਕੀ ਸੀ ਜਿਸ ਤੋਂ ਬਾਅਦ ਸੀਐਮ ਆਪ ਮੈਦਾਨ 'ਚ ਆਇਆ?
ਦੇਖੋ, ਜੁੰਮੇ ਵਾਲੇ ਦਿਨ ਆਈ ਲਵ ਮੁਹੰਮਦ ਨੂੰ ਲੈ ਕੇ ਜਿਹੜਾ ਬਵਾਲ ਹੋਇਆ ਸੀਗਾ, ਜਿਹੜੀ ਖਬਰ ਆਪਾਂ 2 ਦਿਨ ਪਹਿਲਾਂ ਵੀ ਕੱਲ ਵੀ ਸਾਂਝੀ ਕੀਤੀ ਸੀ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਉੱਤੇ ਵਾਪਰਿਆਗਾ।
ਜੀ
ਬਰੇਲੀ 'ਚ ਇੰਟਰਨੈਟ ਸ਼ਟਡਾਊਨ ਕਰ ਦਿੱਤਾ ਗਿਆ ਹੈਗਾ ਤੇ ਜਿਹੜੇ ਇਤਿਹਾਦ ਦੇ ਮਿੱਲਤ ਕਾਉਂਸਿਲ ਦੇ ਅਧਿਅਕਸ਼ ਨੇ ਮੌਲਾਨਾ ਤੌਕੀਰ ਰਜ਼ਾ, ਉਹਨਾਂ ਨੂੰ ਵੀ ਬਰੇਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈਗਾ। ਖਾਸਾ ਵੱਡਾ ਮਤਲਬ ਮੌਲਾਨਾ ਹੈਗਾ ਇਹ, ਮਤਲਬ ਇਹ ਆਮ ਕੋਈ ਮੌਲਾਨਾ ਨਹੀਂ ਹੈਗਾ। ਤੇ 39 ਲੋਕਾਂ ਨੂੰ ਡਿਟੇਨ ਕੀਤਾ ਗਿਆ, ਜ਼ਿਆਦਾਤਰ ਮਤਲਬ ਲਗਭਗ ਸਾਰੇ ਹੀ ਮੁਸਲਮਾਨ ਨੇ ਤੇ ਉਹਨਾਂ ਨੂੰ ਫਤਿਹਗੜ੍ਹ ਜੇਲ੍ਹ 'ਚ ਭੇਜਿਆ ਗਿਆ ਹੈਗਾ। ਤੇ 2000 ਅਨਨੋਨ ਅਨਆਇਡੈਂਟੀਫਾਈਡ ਲੋਕਾਂ ਤੇ ਇਹਨਾਂ ਨੇ FIR ਦਰਜ ਕੀਤੀ ਹੈਗੀ ਆ। ਤੇ ਉਹ ਰੋਲਾ ਉਹੀ ਕਿ ਜਿਹੜਾ ਆਈ ਲਵ ਮੁਹੰਮਦ ਦੇ ਪੋਸਟਰ ਸੀਗੇ, ਉਹਨਾਂ ਨੂੰ ਪਾੜ ਕੇ ਕੁਝ ਲੋਕਾਂ ਨੇ ਆਈ ਲਵ ਮਹਾਦੇਵ ਇਸ ਕਿਸਮ ਦੇ ਪੋਸਟਰ ਲਾ ਦਿੱਤੇ ਸੀ। ਉਸ ਤੋਂ ਬਾਅਦ ਇਹ ਸਾਰਾ ਵਾਇਲੈਂਸ ਦੇਖਣ ਨੂੰ ਮਿਲਿਆ ਸੀਗਾ। ਜਿਹੜਾ ਪੂਰਾ ਹੰਗਾਮਾ ਬਾਰਾਬੰਕੀ 'ਚ ਵੀ ਹੋਇਆ ਸੀ, ਆਈ ਲਵ ਮੁਹੰਮਦ ਦੇ ਪੋਸਟਰ ਪਾੜ ਦਿੱਤੇ ਸੀ ਹਿੰਦੂਤਵ ਦੀ ਗੈਂਗ ਨੇ। ਹੁਣ ਜਿਹੜਾ ਇਹ ਸਾਰੇ ਲਖਨਊ ਦੀ ਸੜਕਾਂ ਤੇ ਨਏ ਹੋਰਡਿੰਗ ਦੇਖਣ ਨੂੰ ਮਿਲੇ ਹੈਗੇ ਆ ਤੇ ਉੱਤਰ ਪ੍ਰਦੇਸ਼ ਦੀ ਸੜਕਾਂ, "I love Shri Yogi Adityanath, I love bulldozer." ਤਾਂ ਮਤਲਬ ਮਾਨਸਿਕਤਾ ਦੇਖੋ ਕਿਸ ਕਿਸਮ ਦੀ ਮਾਨਸਿਕਤਾ ਹੈ। ਮਤਲਬ ਤੁਸੀਂ ਪਹਿਲਾਂ ਦੇਖੋ, ਆਈ ਲਵ ਮੁਹੰਮਦ ਦੇ ਉਹਨਾਂ ਨੇ ਆਪਣੇ ਵਿਚਾਰਿਆਂ ਨੇ ਧਾਰਮਿਕ ਜਲੂਸ ਵਾਸਤੇ ਪੋਸਟਰ ਲਾਏ ਸੀ, ਪਹਿਲਾਂ ਤਾਂ ਉਹ ਪਾੜੇ, ਫਿਰ ਉਹਨਾਂ ਦੇ ਲੋਕਾਂ ਨੂੰ ਵਾਇਲੈਂਸ 'ਚ ਧੱਕਿਆ, ਫਿਰ ਉਹਨਾਂ ਦੀ ਗ੍ਰਿਫਤਾਰੀਆਂ ਕੀਤੀਆਂ, ਉਹਨਾਂ ਦੇ ਮੌਲਾਨਾ ਨੂੰ ਵੀ ਗ੍ਰਿਫਤਾਰ ਕਰ ਲਿਆ। ਫਿਰ ਸਾਰਾ ਤੁਸੀਂ CM Yogi Adityanath ਦਾ ਤੁਸੀਂ ਬਿਆਨ ਦੇਖ ਲਓ, ਉਸ ਤੋਂ ਬਾਅਦ ਫਿਰ ਆਈ ਲਵ ਬੁਲਡੋਜ਼ਰ ਦੇ ਉਹ ਪੋਸਟਰ ਲਾ ਰਹੇ ਨੇ। ਮਤਲਬ ਉਹ ਕਤੀ ਖਿਝਾਉਣ ਤੇ ਆਏ ਹੋਏ ਨੇ ਕਿ ਜੇ ਮੁਸਲਮਾਨ ਆਪਣਾ ਕੋਈ ਜੁੰਮੇ ਦਾ ਜਾਂ ਫਿਰ ਆਈ ਲਵ ਆਪਣੇ ਜਿਹੜੇ ਆਪਾਂ ਕਹਿ ਲਈਏ ਕਿ ਉਹਨਾਂ ਦੇ ਰੱਬ ਨੇ, ਜੇ ਉਹਨਾਂ ਨੂੰ ਆਪਣੇ ਰੱਬ ਨੂੰ ਵੀ ਸੈਲੀਬ੍ਰੇਟ ਕਰਨ ਜਾਂਦੇ ਨੇ, ਉੱਥੇ ਵੀ ਉਹਨਾਂ ਨੂੰ ਕ੍ਰਿਮੀਨਲ ਬਣਾਇਆ ਜਾ ਰਿਹਾ ਹੈਗਾ। ਮਤਲਬ ਆਪਣੇ ਰੱਬ ਨੂੰ ਸੈਲੀਬ੍ਰੇਟ ਕਰਨਾ ਉੱਤਰ ਪ੍ਰਦੇਸ਼ 'ਚ ਇੱਕ ਕ੍ਰਿਮੀਨਲ ਐਕਟ ਬਣਾਇਆ ਜਾ ਰਿਹਾ ਹੈਗਾ। ਤੇ ਉਹਨਾਂ ਦੇ ਜਿਹੜੇ ਮਤਲਬ ਜਿਵੇਂ ਆਪਣੇ ਸਿੱਖਾਂ 'ਚ ਜਥੇਦਾਰ ਹੁੰਦੇ ਨੇ, ਉੱਥੇ ਮਤਲਬ ਜਿਹੜੇ ਮੌਲਾਨਾ ਹੁੰਦੇ ਨੇ, ਖਾਸ ਕਰ ਕੁਝ ਜਿਹੜੇ ਸਟਰੋਂਗ ਆਪਾਂ ਕਹਿ ਲਈਏ, ਉਹ ਉਸ ਕਿਸਮ ਦੀ ਤੌਕੀਰ ਰਜ਼ਾ ਉਸ ਕਿਸਮ ਦੀ ਹੈਸੀਅਤ ਵਾਲਾ ਮੌਲਾਨਾ ਹੈਗਾ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੇ ਤੁਸੀਂ ਆਪ ਹਿਸਾਬ ਲਗਾਓ ਕਿ ਕਿੰਨਾ ਮਤਲਬ ਉੱਥੇ ਮੁਸਲਮਾਨਾਂ ਨਾਲ ਉੱਤਰ ਪ੍ਰਦੇਸ਼ 'ਚ ਧੱਕਾ ਹੋ ਰਿਹਾ ਹੈਗਾ। ਖੈਰ, ਮਤਲਬ ਘੱਟ ਗਿਣਤੀਆਂ ਦੇ ਇਹ Sonam Wangchuck ਦਾ ਵੀ ਤੁਸੀਂ ਪਿਛੋਕੜ ਦੇਖੋਗੇ ਤਾਂ ਇਹ ਵੀ ਬੌਧ ਧਰਮ ਨਾਲ ਜੁੜਿਆ ਹੋਇਆ ਹੈਗਾ। ਠੀਕ ਹੈ, ਉਧਰ Sonam Wangchuck ਦੀ ਗ੍ਰਿਫਤਾਰੀ ਹੋ ਰਹੀ, ਉਹਨੂੰ ਜੋਧਪੁਰ ਲੈ ਕੇ ਜਾਇਆ ਜਾ ਰਿਹਾ ਹੈਗਾ, ਉਧਰ ਅੰਮ੍ਰਿਤਪਾਲ ਡਿਬਰੂਗੜ੍ਹ 'ਚ ਬੈਠਾ ਗਾ ਤੇ ਇੱਧਰ ਇਹ ਤੌਕੀਰ ਰਜ਼ਾ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਯਾਨੀ ਕਿ ਤੁਸੀਂ ਸਾਰਾ ਦੇਖੋ ਇਹਨਾਂ ਨੂੰ ਕਿਵੇਂ ਜਿਹੜੇ ਮਾਈਨੋਰਿਟੀਜ਼ ਦੇ ਆਗੂ ਨੇ, ਜੇ ਉਹ ਕੋਈ ਆਪਣੇ ਹੱਕਾਂ ਵਾਸਤੇ ਆਪਣੇ, ਮਤਲਬ ਤੌਕੀਰ ਰਜ਼ਾ ਹੋਰੀਂ ਤਾਂ ਸਿਰਫ ਔਰ ਸਿਰਫ ਆਪਣੇ ਰੱਬ ਨੂੰ ਸੈਲੀਬ੍ਰੇਟ ਕਰ ਰਹੇ ਸੀ, ਉਹ ਜੇਲ੍ਹ 'ਚ ਬੈਠੇ ਨੇ। Sonam Wangchuck ਆਪਣੇ ਸਟੇਟਹੁੱਡ ਦੀ ਡਿਮਾਂਡ ਕਰ ਰਿਹਾ ਸੀ, ਉਹ ਜੇਲ੍ਹ 'ਚ ਬੈਠਾ ਹੈਗਾ। ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾ ਹੈਗਾ। ਤੇ ਇਹ ਮਤਲਬ ਮਾਈਨੋਰਿਟੀਜ਼ ਦੇ ਲੋਕਾਂ ਨੂੰ ਤਾਂ ਇਹ ਜੇ ਉਹ ਆਪਣੀ ਆਈਡੈਂਟੀਟੀ ਨੂੰ ਜਾਂ ਫਿਰ ਆਪਾਂ ਕਹਿ ਲਈਏ ਕਿ ਅੱਗੇ ਆ ਕੇ ਆਪਣੇ ਪੋਲੀਟੀਕਲ ਅਧਿਕਾਰਾਂ ਤੇ ਗੱਲ ਕਰਦੇ ਨੇ, ਉਹਨਾਂ ਤਾਂ ਇਹ ਜਰਦੇ ਹੀ ਨਹੀਂ। ਉਹਨਾਂ ਦੇ ਖਿਲਾਫ ਤਾਂ ਇੰਨੇ ਗੰਦੇ ਐਕਸ਼ਨ ਲੈਂਦੇ ਨੇ, ਸਿੱਧਾ NSA ਲਾਉਂਦੇ ਨੇ ਉਹਨਾਂ ਤੇ ਤਾਂ, ਨੈਸ਼ਨਲ ਸਿਕਿਉਰਿਟੀ ਐਕਟ।
ਜੀ ਜੀ, ਇਹ ਤਾਂ ਹੈ ਜੀ। ਜੇਕਰ ਇਸ ਤੋਂ ਅਗਲੀ ਗੱਲ ਕਰੀਏ ਤਾਂ ਉੱਧਰ ਭਾਰਤ ਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਕੋਈ ਨਵਾਂ ਮੋੜ ਆਉਣ ਜਾ ਰਿਹਾ ਹੈ ਜੀ ਜਾਂ ਫਿਰ ਕੁਝ ਹੋਰ ਹੈ? ਕਿਉਂਕਿ ਟਰੰਪ ਨੇ ਓਵਲ ਆਫਿਸ ਦੇ ਵਿੱਚ ਪਾਕਿਸਤਾਨ ਦੇ ਪੀਐਮ ਤੇ ਸੈਨਾ ਪ੍ਰਮੁੱਖ ਦਾ ਸਵਾਗਤ ਕੀਤਾ ਹੈ।
ਹਾਂ, ਇਹ ਦੇਖੋ ਦੋ ਖਬਰਾਂ ਨੇ, ਮਤਲਬ ਇੱਕ ਤਾਂ ਜਿਹੜੀ ਆਪਾਂ ਕਹਿ ਸਕਦੇ, ਇੱਕ ਤਾਂ ਯੂਨਾਈਟਿਡ ਨੇਸ਼ਨ 'ਚ ਜਿਹੜੇ ਉਹ ਬੋਲੇ, ਦੂਜਾ ਇਹ ਡੋਨਾਲਡ ਟਰੰਪ ਨੇ ਵਾਈਟ ਹਾਊਸ 'ਚ ਮੇਜ਼ਬਾਨੀ ਕੀਤੀ ਤੇ ਦੋ ਜਿਹੜੇ ਉਹਨਾਂ ਦੇ ਪਾਕਿਸਤਾਨ ਦੇ ਵੱਡੇ ਆਗੂ ਹੈਗੇ ਆ ਉਹਨਾਂ ਨੂੰ ਲੈ ਕੇ ਗਏ। ਉਹਨਾਂ ਦੇ ਪ੍ਰਧਾਨ ਮੰਤਰੀ ਵੀ ਸੀਗੇ ਤੇ ਸੈਨਾ ਪ੍ਰਮੁੱਖ ਆਸਿਮ ਮੁਨੀਰ, ਸ਼ਹਿਬਾਜ਼ ਸ਼ਰੀਫ ਅਤੇ ਆਸਿਮ ਮੁਨੀਰ ਦੋਵੇਂ ਸੀਗੇ। ਤੇ ਜਿਹੜਾ ਡੋਨਾਲਡ ਟਰੰਪ ਸੀਗੇ ਉਹਨਾਂ ਦੇ ਵੀ ਬਲੇਜ਼ਰ ਤੇ ਉਹ ਫਾਈਟਰ ਜੈਟ ਲੱਗਿਆ ਹੋਇਆ ਸੀਗਾ। ਜੇ ਤੁਸੀਂ ਉਹ ਫੋਟੋ ਤਿੰਨੇ ਜਾਣਿਆਂ ਦੀ ਦੇਖੋ ਤਾਂ ਡੋਨਾਲਡ ਟਰੰਪ ਦੇ ਬਲੇਜ਼ਰ ਤੇ ਵੀ ਪਾਕਿਸਤਾਨ ਦਾ ਫਾਈਟਰ ਜੈਟ ਲੱਗਿਆ ਹੋਇਆ ਸੀਗਾ, ਯਾਨੀ ਕਿ ਉਹ ਵੀ ਡੋਨਾਲਡ ਟਰੰਪ ਨੇ ਵੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ ਉਹਨੂੰ ਲੈ ਕੇ ਖਿਜਾਇਆਗਾ। ਇਹ ਗੱਲ ਤੁਸੀਂ ਦੇਖੋ, ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਇਹ ਹੈ ਕਿ ਟਰੰਪ ਨੇ 100% ਟੈਰਿਫ ਐਲਾਨ ਕਰ ਦਿੱਤਾ, ਜਿਸ ਕਰਕੇ ਜਿਹੜੇ ਇੰਡੀਆ ਦੀ ਫਾਰਮਾਸਿਊਟੀਕਲਸ ਕੰਪਨੀਆਂ ਨੇ ਉਹਨਾਂ ਦੇ ਸ਼ੇਅਰ ਵੀ ਡਿੱਗੇ ਨੇ। ਹਾਲਾਂਕਿ ਜਨਰਿਕ ਦਵਾਵਾਂ ਤੇ ਕੋਈ ਅਸਰ ਨਹੀਂ ਪਿਆ ਉਹਨਾਂ ਦੇ, ਪਰ ਜਿਵੇਂ ਜਿਹੜੇ ਜਿੱਥੇ ਜਿੰਨੀਆਂ ਵੀ ਦਵਾਈਆਂ ਬੂਟੀਆਂ ਬਣਾਉਣ ਵਾਲੀਆਂ ਕੰਪਨੀਆਂ ਨੇ ਇੰਡੀਆ ਦੀ, ਸਾਰੀਆਂ ਦੀ ਸ਼ੇਅਰ ਡਿੱਗੇ ਨੇ। ਕਿਉਂ? ਟਰੰਪ ਨੇ 100% ਉੱਥੇ ਟੈਰਿਫ ਐਲਾਨ ਕਰ ਦਿੱਤਾ। ਤਾਂ ਕਹਿ ਸਕਦੇ ਹੋ ਕਿ ਇੰਡੀਆ ਤੇ ਅਮਰੀਕਾ ਦੇ ਰਿਲੇਸ਼ਨਸ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈਗਾ। ਅਮਰੀਕਾ ਪਾਕਿਸਤਾਨ ਨੂੰ ਆਪਣੇ ਕਲੋਜ਼ ਵੀ ਦਿਖਾ ਰਿਹਾ ਹੈਗਾ, ਇੱਧਰ ਇੰਡੀਆ ਤੇ ਟੈਰਿਫ ਵੀ ਚੱਲ, ਟੈਰਿਫ ਵਾਰ ਵੀ ਇੰਡੀਆ ਨਾਲ ਪੂਰਾ ਚੱਲ ਹੀ ਰਿਹਾ ਹੈਗਾ। ਇਹ ਦੋਵੇਂ ਚੀਜ਼ਾਂ ਨੇ। ਮਤਲਬ ਇੱਕ ਵਾਰ ਇਸ ਪੂਰੇ ਮਾਮਲੇ ਤੇ ਮੈਨੂੰ ਲੱਗਦਾ ਹੈਗਾ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਯੇਲ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਸੁਸ਼ਾਂਤ ਸਿੰਘ, ਉਹਨਾਂ ਨਾਲ ਆਪਣੀ ਗੱਲ ਹੋ ਪਾਵੇ। ਅਗਲੀ ਵਾਰ ਮੈਂ ਕੋਸ਼ਿਸ਼ ਕਰਾਂਗਾ ਕਿ ਅਗਲੇ ਵੀਕ ਸ਼ਨੀਵਾਰ ਨੂੰ ਹੀ ਯੇਲ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਸ਼ਾਂਤ ਸਿੰਘ ਉਹਨਾਂ ਦਾ ਇੰਟਰਵਿਊ ਤੁਹਾਡੇ ਤੱਕ ਪਹੁੰਚਾਈਏ, ਤਾਂ ਕਿ ਜਿਹੜਾ ਇੰਡੀਆ ਦੀ ਜਿਹੜੀ ਫੋਰਨ ਪਾਲਿਸੀ ਉਹਦੇ ਤੇ ਇੱਕ ਵਧੀਆ ਗੱਲਬਾਤ ਹੋ ਸਕੇ, ਇਹ ਵੀ ਸਮਝਿਆ ਜਾ ਸਕੇ ਕਿ ਗਲੋਬਲ ਸਾਊਥ 'ਚ ਅੱਜ ਦੇ ਟਾਈਮ ਇੰਡੀਆ ਕਿੱਥੇ ਖੜਿਆਗਾ, ਅੱਜ ਦੇ ਟਾਈਮ ਇੰਡੀਆ ਦੀ ਅਮਰੀਕਾ ਨਾਲ ਕਿਸ ਕਿਸਮ ਦੀ ਅੱਗੇ ਕੀ ਰਾਹ ਹੈਗਾ, ਹੁਣ ਕੀ ਸਥਿਤੀ ਹੈ, ਅੱਗੇ ਕੀ ਰਾਹ ਹੈਗਾ, ਰਸੀਆ, ਚਾਈਨਾ, ਇਹ ਸਾਰਾ ਜਿਹੜਾ ਜੀਓਪੋਲਿਟਿਕਸ ਹੈਗੀ ਆ ਇੰਡੀਆ ਦੇ ਆਲੇ ਦੁਆਲੇ ਆ, ਸਾਊਥ ਏਸ਼ੀਆ ਦੀ, ਇਹ ਸਾਰੀ ਆਪਾਂ ਉਹਨਾਂ ਤੋਂ ਸਮਝਾਂਗੇ ਅਗਲੇ ਵਾਰ।
ਜੀ, ਉਧਰ ਕਹਿੰਦੇ ਵੀ ਟਰੰਪ ਸਾਹਿਬ ਨੇ ਇੱਕ ਹੋਰ ਗੋਲਾ ਸਿੱਟ ਦਿੱਤਾ ਟੈਰਿਫ ਵਾਲਾ, ਜਿਹਦੇ ਨਾਲ ਫਾਰਮਾ ਕੰਪਨੀਆਂ ਦੇ ਵਿੱਚ ਖਾਸਾ ਹੜਕੰਪ ਮਚ ਗਿਆ। 100% ਕਹਿੰਦੇ ਟੈਰਿਫ ਦੀ ਗੱਲ ਉਹਨਾਂ ਨੇ ਕਹਿਤੀ ਹੈ, 1 ਤਰੀਕ ਤੋਂ ਪੂਰਨ ਤੌਰ ਤੇ ਹੁਕਮ ਲਾਗੂ ਹੋ ਜਾਣਾ ਹੈ। ਕਹਿੰਦੇ ਸ਼ਰਤ ਇਹਦੇ 'ਚ ਇਹ ਹੈ ਵੀ ਤੁਸੀਂ ਆਪਣਾ ਪਲਾਂਟ ਅਮਰੀਕਾ ਲੈ ਕੇ ਆਓ।
ਹਾਂ, ਇਹ ਜਿਹੜੀ ਮੈਂ ਗੱਲ ਕਰ ਰਿਹਾ ਸੀ ਡੋਨਾਲਡ ਟਰੰਪ ਵਾਲੀ, ਇਹੀ ਗੱਲ ਹੈ, ਇਹੀ ਖਬਰ ਹੈ ਕਿ ਇੰਡੀਆ ਦੇ ਫਾਰਮਾ ਕੰਪਨੀਆਂ ਤੇ ਉਹਨਾਂ ਨੇ 100% ਟੈਰਿਫ ਲਗਾ ਦਿੱਤਾ ਹੈਗਾ ਤੇ ਉਹ ਸ਼ਰਤ ਹੀ ਧਰ ਰਹੇ ਨੇ ਕਿ ਜੇ ਤੁਸੀਂ ਦਵਾਈਆਂ ਬਣਾਉਣੀਆਂ ਨੇ ਤਾਂ ਫਿਰ ਇੰਡੀਆ 'ਚ ਪਲਾਂਟ ਬਣਾਓ, ਮੈਨੂਫੈਕਚਰਿੰਗ ਅਮਰੀਕਾ, ਸੌਰੀ, ਅਮਰੀਕਾ 'ਚ ਲੈ ਕੇ ਆਓ ਤੇ ਅਮਰੀਕਾ 'ਚ ਮੈਨੂਫੈਕਚਰਿੰਗ ਕਰੋ, ਤਾਂ ਅਸੀਂ ਤੁਹਾਨੂੰ ਟੈਰਿਫ ਤੋਂ ਰਿਆਇਤ ਦੇਵਾਂਗੇ। ਇਹ ਉਹੀ ਖਬਰ ਹੈ ਜੀ।
ਜੀ, ਸੋ ਜੇਕਰ ਇਸ ਤੋਂ ਅੱਗੇ ਆਪਾਂ ਚੱਲੀਏ ਤਾਂ ਉਧਰ ਪਠਾਨ ਮਾਜਰਾ ਸਾਹਿਬ ਜਿਹੜੇ ਕਰੀਬੀ ਰਿਸ਼ਤੇਦਾਰ ਵੀ ਨੇ ਪੰਜਾਬ ਦੇ ਮੁੱਖ ਮੰਤਰੀ bhagwantmann ਹੋਣੀ ਤੇ ਉਹਨਾਂ ਦੀ ਧਰਮ ਪਤਨੀ ਦੇ, ਤੇ ਇਸ ਦੇ ਵਿੱਚ ਜਦੋਂ ਤੋਂ ਫਰਾਰ ਨੇ ਉਹਨਾਂ ਨੇ ਥੋੜ੍ਹੇ ਥੋੜ੍ਹੇ ਵਕਫੇ ਬਾਅਦ ਕੁਝ ਵੀਡੀਓ ਜਾਰੀ ਕਰਦੇ ਰਹਿੰਦੇ ਨੇ ਇੱਕ ਅੱਧੀ ਉਹ, ਤੇ ਹੁਣ ਵੀ ਉਹਨਾਂ ਨੇ ਇੱਕ ਨਵੀਂ ਵੀਡੀਓ ਜਾਰੀ ਕੀਤੀ ਹੈ ਫਰਾਰੀ ਤੋਂ ਬਾਅਦ, ਤੇ ਉਸ ਵੀਡੀਓ 'ਚੋਂ ਆਖ ਕੀ ਰਹੇ ਨੇ ਜੀ?
ਹਾਂਜੀ, ਹਰਿਆਣੇ 'ਚ ਫਰਾਰੀਆਂ ਕੱਟ ਰਹੇ ਨੇ ਬੀਜੇਪੀ ਦੀ ਸ਼ਹਿ 'ਚ, ਤੁਸੀਂ ਕਹਿ ਸਕਦੇ ਹੋ। ਪਟਿਆਲੇ ਦੀ ਸਨੌਰ ਵਿਧਾਨ ਸਭਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜੇ ਅੱਜ ਆਪਾਂ ਦੇਖਣਾ ਹੋਵੇ ਤਾਂ 3 ਹਫ਼ਤੇ ਹੋ ਗਏ, ਤਕਰੀਬਨ 3 ਤੋਂ 4 ਹਫ਼ਤੇ ਹੋ ਗਏ, ਤੇ ਉਹਨਾਂ ਦੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਬੰਦ ਕਰ ਰੱਖੇ ਹੈਗੇ ਆ, ਬੰਦ ਕੀਤੇ ਗਏ ਹੈਗੇ ਆ। ਦੂਜਾ ਉਹ ਮਤਲਬ ਇਹ ਗੱਲ ਕਹਿ ਰਹੇ ਨੇ ਕਿ ਉਹਨਾਂ ਦੀ ਪਤਨੀ ਨੂੰ ਹਾਊਸ ਅਰੈਸਟ ਕੀਤਾ ਗਿਆ ਹੈਗਾ। ਉਸ ਜਿਹੜੀ ਨਵੀਂ ਵੀਡੀਓ ਆਈ ਹੈ ਉਹਨਾਂ ਦੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੇ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਨਾਲ ਖੜਿਆ ਸੀ ਤੇ ਇਹਨਾਂ ਨੇ ਫਿਰ ਮੈਨੂੰ ਪੰਜਾਬ ਨਾਲ ਖੜੇ ਹੋਣ ਦੀ ਸਜ਼ਾ ਦਿੱਤੀ ਹੈ। ਮੇਰੇ ਪਰਿਵਾਰ 'ਚ ਮੇਰੇ ਬੱਚਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੇਰੀ ਪਤਨੀ ਦਾ ਆਪਰੇਸ਼ਨ ਹੋ ਚੁੱਕਿਆ ਹੈ ਤੇ ਉਹਨੂੰ ਹਾਊਸ ਅਰੈਸਟ ਇਹ ਰੱਖ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਰਕਾਰ ਨੂੰ ਹਾਈ ਕੋਰਟ 'ਚ ਘਸੀਟਾਂਗਾ। ਇਹ ਗੱਲਾਂ ਸਾਹਮਣੇ ਆਈਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਬੇਕਸੂਰ ਹਾਂ। ਦੂਜਾ ਉਹਨਾਂ ਨੇ ਮਤਲਬ ਟੈਕਨੀਕਲ ਗੱਲ ਵੀ ਰੱਖੀ ਆਪਣੀ ਧਾਰਾਵਾਂ ਬਾਰੇ, ਆਪਣੇ ਕੇਸਾਂ ਬਾਰੇ। ਤੀਜਾ ਉਹਨਾਂ ਨੇ ਇਹ ਵੀ ਕਿਹਾ ਕਿ ਦਿੱਲੀ ਵਾਲੇ ਚਾਹੁੰਦੇ ਨੇ ਮੈਨੂੰ ਮਾਰਨਾ ਤੇ ਮੇਰਾ ਕਸੂਰ ਸਿਰਫ ਇੰਨਾ ਹੀ ਹੈ, ਮੈਂ ਦਿੱਲੀ ਵਾਲਿਆਂ ਦੇ ਉਲਟ ਖੜੇ ਹੋ ਕੇ ਪੰਜਾਬ ਦੀ ਗੱਲ ਰੱਖ ਰਿਹਾ ਸੀਗਾ। ਤੇ ਇਹ ਚੀਜ਼ਾਂ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਬੋਲਣ ਦੀ ਸਜ਼ਾ ਮਿਲੀ ਹੈ ਤੇ ਮੇਰੇ ਜਜ਼ਬਾਤ, ਮੈਂ ਜਜ਼ਬਾਤਾਂ ਚ ਆ ਕੇ ਬੋਲਿਆ ਸੀਗਾ, ਇਹ ਤਾਂ ਮੈਨੂੰ ਮਾਰਨ ਨੂੰ ਫਿਰਦੇ ਨੇ, ਮੇਰਾ ਐਨਕਾਊਂਟਰ ਕਰਨ ਨੂੰ ਫਿਰਦੇ ਨੇ। ਇਹ ਚੀਜ਼ਾਂ ਉਹਨਾਂ ਵੱਲੋਂ ਕਹੀਆਂ ਗਈਆਂ ਹੈਗੀਆਂ, ਯਾਨੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਹੀ ਇਹਨਾਂ ਦੀ ਪੋਲ ਪੱਟੀ ਖੋਲ ਰਹੇ ਨੇ। ਪਤਾ ਨਹੀਂ ਕਿਉਂ ਇੰਨਾ ਇਹਨਾਂ ਨੇ ਡਰਾਮਾ ਕ੍ਰੀਏਟ ਕਰ ਰੱਖਿਆ ਗਾ ਤੇ ਕੋਈ ਇੰਨੀ ਚੀਜ਼, ਮਤਲਬ ਦੇਖੋ, ਮੈਨੂੰ ਇਹ ਵੀ ਲੱਗਦਾ ਗਾ ਜੇ ਸਰਕਾਰ ਚਲੀ ਗਈ ਆਮ ਆਦਮੀ ਪਾਰਟੀ ਦੀ 2027 ਚ, ਤੁਸੀਂ ਦੇਖਿਓ ਘੱਟੋ ਘੱਟ 15 ਤੋਂ 20 ਵਿਧਾਇਕ ਏਦਾਂ ਦੇ ਹੋਣਗੇ ਜਿਹੜੇ ਦਿੱਲੀ ਵਾਲਿਆਂ ਦੀ ਪੂਰੀ ਪੋਲ ਪੱਟੀ ਖੋਲਣਗੇ, ਖੂਬ ਖੁਲਾਸੇ ਹੋਣਗੇ। ਆਪਾਂ ਦੇਖ ਹੀ ਰਹੇ ਹਾਂ, ਮਤਲਬ ਇੱਕ ਪਾਰਸ਼ਦ ਦੀ ਵੱਧ ਔਕਾਤ ਹੁੰਦੀ ਹੈ ਅੱਜ ਦੇ ਟਾਈਮ, ਪੰਜਾਬ ਦੇ ਐਮਐਲਏ ਤੋਂ ਵੱਧ ਔਕਾਤ ਮੈਂ ਦੇਖ ਰਿਹਾ ਇੱਕ ਕਾਉਂਸਲਰ ਦੀ ਹੈ।
ਜੀ ਜੀ।
ਠੀਕ ਹੈ, ਇੱਕ ਮੈਂ ਤਾਂ ਕਈ ਵਾਰ
ਕਾਉਂਸਲਰ ਕਿਉਂ, ਜਿਹੜੇ ਇਹਨਾਂ ਦੇ ਉੱਤੇ ਇੱਕ ਇੱਕ ਬੰਦਾ ਜਿਹੜਾ ਲਗਾਇਆ ਹੋਇਆ ਹੈ, ਉਹਨਾਂ ਦੀ ਤਾਕਤ ਜ਼ਿਆਦਾ ਹੈ। ਐਮਐਲਏ ਤਾਂ ਕੁਝ ਆਪਣੇ ਪੱਧਰ ਤੇ ਕਹਿ ਵੀ ਨਹੀਂ ਸਕਦਾ ਕਿਸੇ ਸਟੇਜ ਤੇ।
ਕੁਝ ਕਰ ਵੀ ਨਹੀਂ ਪਾ ਰਹੇ ਨਾ ਵਿਚਾਰੇ ਕਿਸੇ ਜੋਗੇ, ਉਹ ਮਤਲਬ ਥਾਣੇ 'ਚ ਫੋਨ ਕਰਨ ਜੋਗੇ ਨਹੀਂ। ਉਹ ਤਾਂ ਸੋਚੋ ਕਿ ਉਹ ਪਿੰਡਾਂ ਦੀ ਸਿਆਸਤ ਨੂੰ ਕਿਵੇਂ ਸਾਂਭ ਲੈਣਗੇ।
ਜੀ
ਠੀਕ ਹੈ, ਪਿੰਡਾਂ 'ਚ ਤਾਂ ਆਪਾਂ ਨੂੰ ਪਤਾ ਕਿ ਜਿਹੜੇ ਲੋਕਾਂ ਦੇ ਮੋਹਤਬਾਰ ਬੰਦੇ ਹੁੰਦੇ ਨੇ, ਉਹਨਾਂ ਨੂੰ ਥਾਣੇ ਤਹਿਸੀਲ ਸਾਰੇ ਕਿਤੇ ਕੰਮ ਪੈਂਦੇ ਨੇ, ਤੇ ਸਾਰਾ ਕੁਝ ਕੇਸ ਦਰਜ ਕਰਕੇ ਥੋੜੀ ਨਾ ਚੱਲ, ਕੇਸਾਂ ਤੇ ਥਾਣਿਆਂ ਤੇ ਥੋੜੀ ਨਾ ਚੱਲਦਾ ਹੈਗਾ। ਇੱਕ ਪਿੰਡਾਂ ਦਾ ਇੱਕ ਆਪਣਾ ਸਿਸਟਮ ਹੈ, ਉਹਦੇ 'ਚ ਕਈ ਰਾਜੀਨਾਮੇ ਹੁੰਦੇ ਨੇ, ਕਈ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ
ਜੇ ਬੰਦਿਆਂ ਤੋਂ ਗਲਤੀ ਵੀ ਹੋ ਜਾਂਦੀ ਹੈ ਤੇ ਉਹ ਇਹ ਥੋੜੀ ਨਾ ਹੁੰਦਾ, ਪਿੰਡ ਵਾਲੇ ਇਹ ਥੋੜੀ ਨਾ ਸੋਚਦੇ ਨੇ ਕਿ ਸਾਰਿਆਂ ਨੂੰ ਜੇਲ੍ਹਾਂ 'ਚ ਭਰ ਦਿਓ, ਕੋਈ ਹੋਰ ਚੀਜ਼ਾਂ ਵੀ ਹੁੰਦੀਆਂ ਨੇ।
ਜੀ।
ਉਹ ਮੋਹਤਬਾਰ ਬੰਦਿਆਂ ਦੀ ਕੋਈ ਗੱਲ ਹੀ ਨਹੀਂ ਸੁਣੀ ਜਾਊਗੀ। ਐਮਐਲਏ ਦੀ ਮੋਹਤਬਾਰ ਬੰਦੇ ਕਿੱਥੇ ਜਾਣਗੇ? ਐਮਐਲਏ ਕੋਲ। ਐਮਐਲਏ ਦੀ ਥਾਣਿਆਂ 'ਚ ਚੱਲ ਨਹੀਂ ਰਹੀ ਨਾ ਉਹਨਾਂ ਦੀ ਕੋਈ ਗੱਲ ਸੁਣ ਰਿਹਾ ਹੈਗਾ, ਫਿਰ ਉਹਨਾਂ ਦੀ ਕਿਤੇ ਵੀ ਮਤਲਬ ਸਿੱਧੀ ਗੱਲ ਹੈ ਕਿ ਚੈਲੰਜ ਹੈ ਇੱਕ ਵੱਡਾ ਪੰਜਾਬ ਦਾ ਜਿਹੜਾ।
ਹੂੰ
ਦੇਖੋ, ਇੱਕ ਸਟੇਟ ਜਾਂ ਫਿਰ ਇੱਕ ਸਰਕਾਰ ਜਾਂ ਆਪਾਂ ਕਹਿ ਲਈਏ ਕਿ ਜਿਹੜਾ ਪ੍ਰਸ਼ਾਸਨ ਹੈ, ਉਹ ਸਾਰੇ ਕਿਤੇ ਪ੍ਰੈਜ਼ੈਂਟ ਨਹੀਂ ਹੋ ਸਕਦਾ। ਲੋਕਾਂ ਦੀ ਛੋਟੀਆਂ-ਛੋਟੀਆਂ ਚੀਜ਼ਾਂ 'ਚ ਹਰ ਥਾਂ ਤੇ ਪ੍ਰੈਜ਼ੈਂਟ ਨਹੀਂ ਹੋ ਸਕਦਾ।
ਹੂੰ।
ਉਹਦੇ ਵਾਸਤੇ ਉਹਦੇ ਕਰਕੇ ਹੀ ਮਤਲਬ ਜਿਹੜੇ ਆਪਣੇ ਪਿੰਡਾਂ 'ਚ ਠੋਲੇਦਾਰ ਹੁੰਦੇ ਨੇ, ਮੋਹਤਬਾਰ ਬੰਦੇ ਹੁੰਦੇ ਨੇ, ਲਾਣੇਦਾਰ ਹੁੰਦੇ ਨੇ, ਜਾਂ ਫਿਰ ਜਿਹੜੇ ਆਪਾਂ ਕਹਿ ਲਈਏ ਕਿ ਪੰਚਾਇਤੀ ਕਿਸਮ ਦੇ ਬੰਦੇ ਹੁੰਦੇ ਨੇ, ਜਿਹੜੇ ਕਿ ਸਾਰੇ ਕਿਤੇ ਪੰਚਾਇਤੀਆਂ 'ਚ ਜਾਂਦੇ ਨੇ, ਉਹਨਾਂ ਦਾ ਵੀ ਇੱਕ ਵਰਥ ਹੁੰਦੀ ਹੈ।
ਨਹੀਂ ਹੋ ਸਕਦਾ।
ਤੇ ਇਹ ਜਿਹੜਾ ਸਿਸਟਮ ਅੱਜ ਦੇ ਟਾਈਮ ਪੰਜਾਬ 'ਚ ਚੱਲ ਰਿਹਾ, ਸਾਰੇ ਹੀ ਉਸ ਪੇਂਡੂ ਸਿਸਟਮ ਨੂੰ ਨਕਾਰ ਰਿਹਾ ਹੈਗਾ। ਤੇ ਇਹ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਖੁਲਾਸੇ ਤਾਂ ਹੋਰ ਵੀ ਹੋਣਗੇ ਜਦੋਂ ਇਹਨਾਂ ਦੀ ਸਰਕਾਰ ਜਾਊਗੀ।
ਜੀ। ਇੰਟਰਨਲ ਡੈਮੋਕ੍ਰੇਸੀ ਦਾ ਮਾਮਲਾ ਵੀ ਹੈ ਨਾ, ਤੁਸੀਂ ਉਹ ਪਾਰਟੀ ਹੋ ਜਿਹੜੀ ਬਹੁਤ ਸਾਰੇ ਪੁਰਾਣੀਆਂ ਰੀਤੀ ਰਿਵਾਜਾਂ ਨੂੰ ਕੱਟਦੀ ਹੋਈ ਆਈ ਸੀ ਵੀ ਅਸੀਂ ਤਾਂ ਭਾਈ ਬਿਲਕੁਲ ਹੀ 360 ਡਿਗਰੀ ਤੇ ਘੁੰਮ ਜਾਣਾ ਜਾਂ 90 ਡਿਗਰੀ ਤੇ ਘੁੰਮ ਜਾਣਾ ਕਹਿ ਲਈਏ, ਵੀ ਦੂਜੇ ਪਾਸੇ ਨੂੰ ਮੂੰਹ ਕਰਕੇ ਚੱਲਣਾ ਹੈ ਅਸੀਂ, ਪਰ ਕੀਤਾ ਸਾਰਾ ਕੁਝ ਉਲਟ ਹੈ। ਪਰ ਚਲੋ ਅੱਗੇ ਚੱਲਦੇ ਹਾਂ। ਉਧਰ ਬੇਹੱਦ ਮੰਦਭਾਗੀ ਦਰਦਨਾਕ ਖਬਰ ਹੈ punjabi ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ। Punjabi ਸਿਰਕੱਢ ਗਾਇਕ rajvirjawanda ਹੈ ਜਿਹੜਾ, ਬਹੁਤ ਸਾਰੇ ਉਹਨਾਂ ਦੇ ਗਾਣੇ, ਬਹੁਤ ਸਾਰੇ ਵਿਊ ਬਟੋਰਨ ਵਾਲੇ ਉਹਨਾਂ ਦੇ ਗਾਣੇ ਨੇ। ਅਕਸਰ ਉਹ ਜਾਣੇ ਜਾਂਦੇ ਨੇ ਚੰਗੀ ਆਪਣੀ ਸ਼ੈਲੀ ਦੇ ਲਈ, ਗਾਣਿਆਂ ਦੀ ਅਸ਼ਲੀਲਤਾ ਨਾ ਪਰੋਸਣ ਦੇ ਲਈ। ਉਹਨਾਂ ਨੂੰ ਬਾਈਕ ਰਾਈਡਿੰਗ ਦਾ ਬਹੁਤ ਸ਼ੌਂਕ ਹੈ, ਉਹ ਐਡਵੈਂਚਰ ਕਰਦੇ ਰਹਿੰਦੇ ਨੇ ਤੇ ਉਹ ਕਹਿੰਦੇ ਹਿਮਾਚਲ ਦੇ ਵਿੱਚ ਉਹ ਬਾਈਕ ਰਾਈਡਿੰਗ ਕਰ ਰਹੇ ਸੀ ਜਿਸ ਸਮੇਂ ਤਾਂ ਉਹਨਾਂ ਦਾ ਭਿਆਨਕ ਸੜਕ ਹਾਦਸਾ ਹੋ ਗਿਆ। ਪਾਇਓ ਜ਼ਰਾ ਚਾਨਣਾ, ਉਹਨਾਂ ਦੀ ਕੰਡੀਸ਼ਨ ਕਿਹੋ ਜਿਹੀ ਹੈ ਜੀ ਇਸ ਸਮੇਂ?
ਇਸ ਟਾਈਮ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਨੇ। ਉਹ ਹਿਮਾਚਲ ਪ੍ਰਦੇਸ਼ ਦੇ ਬੱਦੀ ਇਲਾਕੇ 'ਚ ਉਹਨਾਂ ਦਾ accident ਹੋਇਆਗਾ। ਉਹ ਬੱਦੀ ਤੋਂ ਸ਼ਿਮਲਾ ਜਾ ਰਹੇ ਸੀਗੇ, ਉਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ accident ਹੋਇਆਗਾ ਤੇ ਦੁਪਹਿਰ ਤਕਰੀਬਨ 1:45 ਵਜੇ ਉਹਨਾਂ ਨੂੰ ਗੰਭੀਰ ਹਾਲਾਤਾਂ 'ਚ ਐਮਰਜੈਂਸੀ 'ਚ ਭਰਤੀ ਕਰਾਇਆ ਗਿਆ ਸੀ। ਇਸ ਟਾਈਮ ਉਹ ਵੈਂਟੀਲੇਟਰ 'ਚ ਹੈਗੇ ਆ। ਜਿਹੜੇ ਕਹਿ ਲਈਏ ਕਿ ਉਹ ਡਾਕਟਰ ਹੈਗੇ ਆ, ਉਹਨਾਂ ਤੋਂ ਜਿਹੜੀ ਜਿੰਨੀ ਗੱਲ ਬਾਹਰ ਆਈ ਹੈ, ਉਹਨਾਂ ਦੇ ਇੱਕ ਤਾਂ ਸਿਰ ਤੇ ਚੋਟ ਹੈ, ਇੱਕ ਦੂਜਾ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਚੋਟ ਹੈ ਤੇ ਇਸ ਟਾਈਮ ਉਹ ਲਾਈਫ ਸਪੋਰਟ ਸਿਸਟਮ ਤੇ ਹੀ ਨੇ।
ਨਿਊਰੋ ਸਰਜਰੀ ਦੇ ਜਿਹੜੇ ਡਾਕਟਰ ਨੇ ਉਹ ਪੂਰਾ ਮੁਲਾਂਕਣ ਕਰ ਰਹੇ ਨੇ। ਬਹੁਤ ਸਾਰੇ punjabi singer ਵੀ ਉਹਨਾਂ ਦੇ ਸਪੋਰਟ 'ਚ ਪਹੁੰਚੇ ਨੇ। ਲੁਧਿਆਣੇ ਦੇ ਪੋਨਾ ਪਿੰਡ ਤੋਂ ਨੇ ਉਹ। ਤੇ ਸਹੀ ਕਹਿ ਰਹੇ ਹੋ ਤੁਸੀਂ, ਬਹੁਤ ਵਧੀਆ ਗਾਇਕ ਨੇ ਤੇ ਬਹੁਤ ਵਧੀਆ ਗਾਣੇ ਗਾਉਂਦੇ ਨੇ, ਪਰ ਅੱਜ ਇਹ ਮੰਦਭਾਗੀ ਖਬਰ ਹੈ ਕਿ ਉਹਨਾਂ ਦੀ ਬਾਈਕ ਦਾ accident ਹੋਇਆ ਗਾ।
ਜੀ, ਜੇਕਰ ਅਗਲੀ ਗੱਲ ਕਰੀਏ ਤਾਂ ਉਧਰ ਕੇਂਦਰ ਦੇ ਵੱਲੋਂ ਜਿਹੜਾ ਕੇਂਦਰੀ ਮੰਤਰੀ ਇੱਕ ਗੱਲ ਆਖ ਰਹੇ ਨੇ, ਉਹ ਪੰਜਾਬ ਸਰਕਾਰ ਦੇ ਧਿਆਨ ਨਾਲ ਸੁਣ ਲੈਣੀ ਚਾਹੀਦੀ ਹੈ। ਕੇਂਦਰ ਕਹਿ ਰਿਹਾ ਵੀ ਭਾਈ ਜਿਹੜਾ ਅਸੀਂ 1600 ਕਰੋੜ ਅਨਾਉਂਸ ਕੀਤਾ ਉਹ ਸਿੱਧਾ ਉਹਨਾਂ ਲੋਕਾਂ ਦੇ ਖਾਤਿਆਂ 'ਚ ਜਾਊਗਾ ਜਿਨ੍ਹਾਂ ਦਾ ਨੁਕਸਾਨ ਹੋਇਆ, ਸਰਕਾਰ ਨੂੰ ਕੁਝ ਨਹੀਂ ਮਿਲਣਾ। ਪਰ ਦੂਜੇ ਪਾਸਿਓਂ ਸਵਾਲ ਇਹ ਵੀ ਹੈ ਕਿ ਕੀ ਉੱਥੋਂ ਟੀਮਾਂ ਆਉਣਗੀਆਂ ਜਿਹੜੀਆਂ ਅਸੈਸ ਕਰਨਗੀਆਂ ਕਿ ਕਿਹਨੂੰ ਦੇਣੇ ਨੇ ਕਿਹਨੂੰ ਨਹੀਂ ਦੇਣੇ? ਇਹ ਕਿੱਦਾਂ ਬਣੂਗੀ ਜੀ ਗੱਲ? ਉਹਨਾਂ ਨੇ ਤਾਂ ਕਹਿਤਾ, ਹੁਣ ਸਰਕਾਰ ਵੀ ਸੁਣ ਲਵੇ।
ਦੇਖੋ, ਕੇਂਦਰੀ ਰਾਜ ਮੰਤਰੀ BL Verma ਇੱਥੇ ਆਏ ਹੋਏ ਸੀ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਪੰਜਾਬ ਵਾਸਤੇ 1600 ਕਰੋੜ ਦੇਣੇ ਨੇ ਉਹ ਸਿੱਧੇ ਕਿਸਾਨਾਂ ਦੇ ਖਾਤੇ 'ਚ ਜਾਣਗੇ, ਅਸੀਂ ਸੂਬੇ ਸਰਕਾਰ ਨੂੰ ਨਹੀਂ ਦੇਵਾਂਗੇ। ਉਹਨਾਂ ਨੇ ਕਿਹਾ ਕਿ ਗਰਦਾਵਰੀ ਕਰਵਾਈ ਜਾਵੇਗੀ, ਫਸਲਾਂ ਦੀ ਸਰਵੇ ਹੋਊਗਾ ਤੇ ਪੈਸਾ ਸਿੱਧਾ ਕਿਸਾਨਾਂ ਨੂੰ ਮਿਲੂਗਾ, ਤੇ ਇਹ ਗੱਲ ਉਹਨਾਂ ਵੱਲੋਂ ਕਹੀ ਗਈ ਹੈ। ਤੇ ਉਹ ਦੂਜਾ ਉਹਨਾਂ ਨੇ ਆਰੋਪ ਵੀ ਲਾਇਆ, ਗੰਭੀਰ ਆਰੋਪ ਲਾਇਆ ਕਿ ਸਤਲੁਜ ਦਰਿਆ 'ਚ ਜਿਹੜਾ ਹੜ੍ਹ ਆਇਆਗਾ ਉਹ ਜਿਹੜਾ ਖਨਨ ਕੀਤਾ ਜਾ ਰਿਹਾ ਹੈਗਾ ਨਦੀ ਦੇ ਵਿੱਚ, ਦਰਿਆ ਦੇ ਵਿੱਚ, ਉਹਦੇ ਕਰਕੇ ਆਇਆ। ਤੇ ਉਹਨਾਂ ਨੇ ਜਲ ਸੰਸਾਧਨ ਮੰਤਰੀ ਹੈ ਉਹਨਾਂ ਦੇ ਭਰਾ ਤੇ ਆਰੋਪ ਲਾਇਆ ਕਿ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਭਰਾ ਜਿਹੜੇ ਹੈਗੇ ਆ ਉਹ ਦਰਿਆਵਾਂ 'ਚ ਖਨਨ ਕਰਾ ਰਹੇ ਨੇ। ਇਹ ਗੱਲ ਉਹਨਾਂ ਵੱਲੋਂ ਕਹੀ ਹੈ, ਮਾਈਨਿੰਗ ਕਰਾ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜਿਹੜੀ ਮਾਈਨਿੰਗ ਹੋਈ ਉਹਦੇ ਕਰਕੇ 340 ਏਕੜਾਂ ਦਾ ਕਟਾਅ ਹੋਇਆਗਾ ਅੱਜ। ਇਸ ਤੋਂ ਇਲਾਵਾ ਦੇਖੋ, ਇਹ ਤਾਂ ਗੱਲ ਲਗਾਤਾਰ ਜਿਹੜੀ ਸੈਂਟਰ ਸਰਕਾਰ ਉਹ ਪੁਸ਼ ਕਰੀ ਰਹੀ ਹੈ ਕਿ ਪੰਜਾਬ 'ਚ ਜਿਹੜੇ ਹੜ੍ਹ ਹੈਗੇ ਉਹ ਮਾਈਨਿੰਗ ਕਰਕੇ ਆਏ ਨੇ, ਪਰ ਉਹ ਸਾਰਾ ਸੱਚ ਨਹੀਂ ਹੈ। ਉਹ ਡੈਮਸ ਵਾਲੇ ਮਾਮਲੇ ਤੋਂ ਉਹ ਸਾਰਾ ਨਜ਼ਰੀਆ ਬਦਲਣਾ ਚਾਹੁੰਦੇ ਨੇ, ਕਿਉਂਕਿ BBMB ਤੇ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ, ਇਸ ਕਰਕੇ ਉਹ ਸ਼ਾਇਦ ਸਾਰਾ ਫੋਕਸ ਕਿੱਥੇ ਹੋਰ ਲੈ ਕੇ ਜਾਣਾ ਚਾਹੁੰਦੇ ਨੇ। ਤੇ ਮਤਲਬ ਮੈਨੂੰ ਲੱਗਦਾ ਚਲੋ ਠੀਕ ਹੈ ਤੁਸੀਂ 1600 ਕਰੋੜ ਦੇ ਦੋਗੇ, ਮਤਲਬ ਫਿਰ ਸੂਬੇ ਦੀ ਜਿਹੜੀ ਸਰਕਾਰ ਹੈ ਫਿਰ ਕੀ ਉਹ ਸਿਰਫ ਸਿਕਿਉਰਿਟੀ ਗਾਰਡ ਹੈ? ਇਹ ਵੀ ਦੱਸ ਦਿਓ ਮਤਲਬ ਉਹਨਾਂ ਨੂੰ ਜੇ ਤੁਸੀਂ ਕੁਝ ਦੇਣਾ ਨਹੀਂ, ਉਹਨਾਂ ਦੇ ਫਾਈਨੈਂਸ਼ੀਅਲ ਕੋਈ ਹੱਕ ਬਣਦੇ ਹੀ ਨਹੀਂ, ਤੇ ਫਿਰ ਇਹ ਵੀ ਦੱਸ ਦਿਓ ਕਿ ਪੰਜਾਬ ਦੀ ਜਿਹੜੀ ਸੂਬਾ ਸਰਕਾਰ ਉਹ ਸਿਰਫ ਸਿਕਿਉਰਿਟੀ ਗਾਰਡ ਹੈ ਇਹ ਕੇਂਦਰ ਮਤਲਬ ਬਹੁਤ ਚਲਾਕੀਆਂ ਕਰ ਰਿਹਾ ਹੈਗਾ ਪੰਜਾਬ ਨਾਲ, ਬਹੁਤ ਅੱਡ ਅੱਡ ਕਿਸਮ ਦੀਆਂ।
ਜੀ। ਜੀ।
ਮੈਨੂੰ ਲੱਗਦਾ ਕਿਸਾਨਾਂ ਦੇ ਖਾਤੇ 'ਚ ਵੀ ਕੁਝ ਨਹੀਂ ਆਣੇ। ਕਿਸਾਨਾਂ ਦੇ ਖਾਤੇ 'ਚ ਤਾਂ ਯਾਰ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਰਾਉਂਦੇ ਹੋ ਜਾਂ ਫਿਰ ਹੋਰ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਪੈਸੇ ਆਣਗੇ
ਜੀ।
ਸੋ ਵੇਖਾਂਗੇ ਇਹ ਕਿੱਦਾਂ ਮੈਨੇਜ ਹੋਊਗਾ ਤੇ ਕਿੱਦਾਂ ਡਿਸਟ੍ਰੀਬਿਊਸ਼ਨ ਹੋਊਗੀ ਪੈਸੇ ਦੀ। ਉਧਰ ਪੰਜਾਬ ਦੇ ਖਾਸ ਤੌਰ ਤੇ ਮਾਲਵੇ ਦੇ ਏਰੀਏ ਮਾਨਸੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹ ਕਪਾਹ ਦੀਆਂ ਮੰਡੀਆਂ, ਕਪਾਹ ਦੀ ਫਸਲ ਦੇ ਲਈ ਬਹੁਤ ਜਾਣਿਆ ਜਾਂਦਾ ਹੈ ਉਹ, ਤੇ ਉੱਥੇ ਇਸ ਸਮੇਂ ਜਦੋਂ ਕਪਾਹ ਆ ਰਹੀ ਹੈ ਮੰਡੀਆਂ ਦੇ ਵਿੱਚ ਤਾਂ MSP ਤੋਂ 2000 ਤੱਕ ਦਾ ਘੱਟ ਰੇਟ ਮਿਲ ਰਿਹਾ ਹੈ। ਸਰਕਾਰ ਕਿਤੇ ਲੱਭ ਨਹੀਂ ਰਹੀ ਜੀ।
ਹਾਂਜੀ, ਜਿਹੜੇ ਆਪਾਂ ਕਹਿ ਲਈਏ ਕਿ ਨਰਮੇ ਦੀ ਜਿਹੜੀ ਫਸਲ ਹੈ ਉਹਦੇ 'ਚ ਖਾਸਾ ਘਾਟਾ ਕਿਸਾਨਾਂ ਨੂੰ ਹੋ ਰਿਹਾ ਹੈਗਾ। ਇਸ ਵਾਰ ਜਿਹੜਾ MSP ਸੀਗਾ ਉਹ ਤਾਂ ਜਿਹੜਾ ਤਕਰੀਬਨ 8100 ਰੁਪਏ ਐਲਾਨਿਆ ਗਿਆ ਸੀ ਸੂਬਾ ਸਰਕਾਰ ਵੱਲੋਂ, ਪਰ ਕਿਸਾਨਾਂ ਦੇ 6000 ਦੇ ਲਵੇ ਹੀ ਜਿਹੜੀ ਕਪਾਸ ਹੈ, ਜਿਹੜੀ ਨਰਮਾ ਹੈ, ਉਹ ਮੰਡੀਆਂ 'ਚ ਪ੍ਰਾਈਵੇਟ ਨਿੱਜੀ ਵਪਾਰੀ ਖਰੀਦ ਰਹੇ ਨੇ। ਇੱਕ ਤਾਂ ਦੇਖੋ, ਇੱਕ ਤਾਂ ਕੋਟਨ ਕਾਰਪੋਰੇਸ਼ਨ ਆਫ ਇੰਡੀਆ ਹੈ, ਉਹਨੇ ਹਜੇ ਤੱਕ ਪੰਜਾਬ 'ਚ ਖਰੀਦ ਸ਼ੁਰੂ ਨਹੀਂ ਕੀਤੀ। ਇੱਕ ਤਾਂ ਉਹ ਕਾਰਨ ਹੈ ਕਿ ਜਿਹੜੇ ਪ੍ਰਾਈਵੇਟ ਪਲੇਅਰਸ ਕੋਲ ਵਿਚਾਰੇ ਕਿਸਾਨ ਆਪਣਾ ਕੋਟਨ ਵੇਚ ਰਹੇ ਨੇ, ਆਪਣੀ ਕਪਾਹ ਵੇਚ ਰਹੇ ਨੇ। ਤੇ ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਪ੍ਰਾਈਵੇਟ ਇੰਡਸਟਰੀਆਂ ਨੇ ਉਹ ਅੱਜ ਦੇ ਟਾਈਮ ਅਮਰੀਕਾ ਦਾ ਕੋਟਨ ਇਸਤੇਮਾਲ ਕਰ ਰਹੀਆਂ ਨੇ, ਕਿਉਂਕਿ ਸਰਕਾਰ ਨੇ, ਸੂਬਾ ਸਰਕਾਰ ਨੇ ਜਿਹੜਾ 10% ਦਾ, ਤਕਰੀਬਨ 11% ਜਿਹੜਾ ਆਯਾਤ ਸ਼ੁਲਕ ਹੁੰਦਾ ਸੀਗਾ ਉਸ ਤੇ ਉਹਦੀ ਛੋਟ ਕਰ ਦਿੱਤੀ ਸੀ। ਤੇ ਉਹ ਜਿਹੜੀ ਇੱਕ ਤਾਂ ਬੇਸਿਕ ਕਸਟਮ ਡਿਊਟੀ ਸੀ, ਉਹਦੇ 'ਚ ਇੱਕ agri infrastructure and development cess ਸੀਗਾ, ਉਹ ਦੋਵੇਂ ਹਟਾ ਦਿੱਤੇ ਸੀਗੇ। ਇਸ ਕਰਕੇ ਜਿਹੜੀ ਸਸਤੀ ਜਿਹੜੀ ਕਪਾਹ ਹੈ, ਸਸਤਾ ਕੋਟਨ ਅੱਜ ਦੇ ਟਾਈਮ ਅਮਰੀਕਾ ਦੀ ਕੰਪਨੀਆਂ ਤੋਂ ਇੰਡੀਆ ਦੀ ਕੰਪਨੀਆਂ ਨੂੰ ਮਿਲ ਰਿਹਾ ਹੈਗਾ। ਇਸ ਕਰਕੇ ਵੀ ਜਿਹੜੇ ਆਪਾਂ ਕਹਿ ਲਈਏ ਕਿ ਮਾਲਵੇ ਦੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਹੈਗਾ ਤੇ ਉਹਨਾਂ ਨੂੰ ਘੱਟ ਰੇਟ ਮਿਲ ਰਹੇ ਨੇ।
ਜੀ, ਸੋ ਇਹ ਸਥਿਤੀ ਹੈ ਪੰਜਾਬ ਦੇ ਕਿਸਾਨਾਂ ਦੀ ਤੇ ਆਮ ਲੋਕਾਂ ਦੇ ਹਾਲਾਤ ਨੇ, ਸਰਕਾਰ ਕਿਤੇ ਥਿਆ ਨਹੀਂ ਰਹੀ। ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।